ਵੀ sardar g ਤੇ ਆਪਣੀ YouTube ਦੀ ਸੈਕਿੰਡ ਪੇਮੈਂਟ ਆ ਗਈ ਹੈ ਜੀ, ਤੇ ਮੈਂ ਆਪਣੀ ਪੇਮੈਂਟ ਦੇ ਵਿੱਚੋਂ ਆਪਣੀ ਮਾਤਾ ਵਾਸਤੇ Thar ਕੂਲਰ ਲੈ ਕੇ ਆਂਦਾ ਆ ਤੇ ਆਪਣੀ ਮਾਤਾ ਨੂੰ ਗਿਫਟ ਕੀਤਾ ਹੈ ਜੀ। ਦਿਖਾਉਂਦੇ ਆ, ਇਹ ਮੇਰਾ ਭਤੀਜਾ ਆ ਤੇ ਮੇਰੀ ਮਾਤਾ ਆ, ਜਿਹਦੇ ਵਾਸਤੇ ਮੈਂ ਇਹ ਕੂਲਰ ਲੈ ਕੇ ਆਇਆ। ਤੇ ਮਾਰ ਖੋਲ।
ਲਾਤਾ।
ਹੂੰ ਇਹਦਾ ਮਾਂ ਸੁਣਾ ਹੈ ਇਹ ਚਲਾ ਇਹਨੂੰ ਹੁਣ। ਰਾਹੁਲ, ਇੱਧਰ ਨੂੰ ਵੀ ਕੈਮਰਾ ਮਾਰੀ, ਇੱਥੇ ਬਟਨ ਨੱਪ ਮਾਂ, ਆਹ ਵਾਲਾ ਬਟਨ ਨੱਪ। ਮੈਂ ਨੱਪ ਲੈ ਗਿਆ, ਨੱਪ ਲੈ ਗਿਆ। ਤੇ ਮਾਤਾ ਵਾਸਤੇ ਇਹ ਮੈਂ ਆਪਣੀ YouTube ਦੀ ਕਮਾਈ ਦੇ ਵਿੱਚੋਂ ਲੈ ਕੇ ਆਇਆ। ਤੇ ਅਰਮਾਨ, ਤੁਸੀਂ ਤੂੰ ਵੀ ਕੁਛ ਕਹਿਣਾ ਚਾਹੁੰਦਾ?
ਵਧੀਆ ਕੂਲਰ ਹੈ।
ਹੈਂ?
ਵਧੀਆ ਕੂਲਰ ਹੈ।
ਜੀ, ਕਿਹੋ ਜਿਹਾ ਕੂਲਰ ਆ? ਹਾਂ, ਮਾੜਾ ਇੱਕ ਛੱਡ ਦਿਓ ਤੇ ਲਾਗਿਓ ਕਰਕੇ ਦਿਖਾ, ਜ਼ੂਮ ਕਰਕੇ ਬਣਿਆ। ਤੇ ਕੂਲਰ ਦੀ ਬੈਕ ਸਾਈਡ।
ਚੱਕ ਆ।
ਇਹ ਹੈ ਜੀ ਸਾਡੀ YouTube ਦੀ ਪੇਮੈਂਟ ਦੇ ਵਿੱਚੋਂ ਕੂਲਰ। ਹੋਰ ਵੀ ਮੇਰੇ ਭੈਣ ਭਰਾ ਜਿੰਨੇ ਵੀ YouTube ਤੇ ਕੰਮ ਕਰਦੇ ਆ, ਜੇ ਕਿਸੇ ਦੀ ਦਾ ਚੈਨਲ ਮੋਨੀਟਾਈਜ਼ ਨਹੀਂ ਹੋ ਰਿਹਾ ਤਾਂ sardar g ਦੇ ਨਾਲ ਸੰਪਰਕ ਕਰ ਸਕਦਾ ਹੈ ਜੀ। ਅਸੀਂ ਉਹਦੀ ਪੂਰੀ ਸਹਾਇਤਾ ਕਰਾਂਗੇ ਚੈਨਲ ਮੋਨੀਟਾਈਜ਼ ਕਰਾਉਣ ਦੇ ਵਿੱਚ। ਅਰਮਾਨ, ਕੁਛ ਬੋਲੋ।
ਹਾਂ, ਮੇਰੇ ਚਾਚੇ ਦੀ ਸੈਕਿੰਡ ਇਨਕਮ ਦੇ ਚਾਚੇ ਨੇ ਲੈ ਕੇ ਦਿੱਤਾ ਸਾਨੂੰ ਕੂਲਰ। ਤੇ ਚਾਚਾ ਸਾਨੂੰ ਇੱਦੇ ਪਹਿਲਾਂ ਇਨਵਰਟਰ ਲੈ ਕੇ ਦਿੱਤਾ ਹੈਗਾ ਆਪਣੀ ਪਹਿਲੀ ਇਨਕਮ ਵਿੱਚੋਂ, ਤੇ ਅਸੀਂ ਉਹਦੇ ਵਿੱਚ ਅਸੀਂ ਘੁੰਮਣ ਵੀ ਗਏ ਸੀਗੇ। ਤੇ ਅੱਜ ਚਾਚੇ ਨੇ ਸਾਨੂੰ ਸੈਕਿੰਡ ਇਨਕਮ ਦੇ ਵਿੱਚ ਸਾਨੂੰ ਕੂਲਰ ਲੈ ਕੇ ਦਿੱਤਾ, ਜੋ ਬਹੁਤ ਵਧੀਆ ਆ ਤੇ ਬਹੁਤ ਠੰਡੀ ਹਵਾ ਦਿੰਦਾ।
ਹੋਰ ਵੀ ਮੇਰੇ ਭੈਣ ਭਰਾ ਜਿੰਨੇ ਵੀ YouTube ਤੇ ਕੰਮ ਕਰਦੇ ਆ, ਜੇ YouTube ਤੋਂ ਪੈਸਾ ਕਮਾਉਣਾ ਚਾਹੁੰਦੇ ਆ ਤੇ ਆਪਣੇ ਘਰ ਦੀਆਂ ਚੀਜ਼ਾਂ ਬਣਾਉਣਾ ਚਾਹੁੰਦੇ ਆ ਕਿ ਅਸੀਂ ਏਸੀ ਲਈਏ, ਕੂਲਰ ਲਈਏ ਜਾਂ ਕੋਈ ਗੱਡੀ ਲੈਣਾ ਚਾਹੁੰਦਾ ਆ, ਸ਼ੌਂਕ ਤਾਂ ਹੀ ਪੂਰੇ ਹੋਣੇ ਆ ਜੇ ਅਸੀਂ YouTube ਤੇ ਦੱਬ ਕੇ ਕੰਮ ਕਰਾਂਗੇ। YouTube ਤੇ ਜੇ ਕਿਸੇ ਦੇ ਵਿਊ ਨਹੀਂ ਬਣਦੇ ਪਏ, ਸਬਸਕ੍ਰਾਈਬਰ ਨਹੀਂ ਬਣਦੇ ਪਏ, ਚੈਨਲ ਨਹੀਂ ਮੋਨੀਟਾਈਜ਼ ਹੋ ਰਿਹਾ, ਤੁਸੀਂ sardar ਜੀ ਦੇ ਨਾਲ ਸੰਪਰਕ ਕਰੋ, ਆਪਾਂ ਤੁਹਾਡੀ ਪੂਰੀ ਸਹਾਇਤਾ ਕਰਾਂਗੇ। ਤੇ ਦੱਬ ਕੇ ਕੰਮ ਕਰੋ, sardar ਜੀ ਨੂੰ ਵੀ ਦੱਬ ਕੇ ਸਪੋਰਟ ਕਰੋ। ਤੇ ਤੁਹਾਨੂੰ ਚਾਲੂ ਆ, ਤੁਹਾਨੂੰ ਦੁਬਾਰਾ ਕੂਲਰ ਚਾਲੂ ਕਰਕੇ ਦਿਖਾਉਂਦੇ ਹਾਂ ਜੀ। ਕੂਲਰ ਦੀ ਹਵਾ ਜਿਹੜੀ ਆ, ਕੂਲਰ ਦੀ ਕਾਫੀ ਸਪੀਡ ਆ, ਹਵਾ ਦੇ ਨਾਲ ਹੀ ਪ੍ਰੈਸ਼ਰ ਦੇ ਨਾਲ ਬੈਕ ਸਾਈਡ ਨੂੰ ਜਾ ਰਿਹਾ ਜੀ।
ਘੱਟ ਕਿੱਦਾਂ ਆਵਾਜ਼।
YouTube ਦੀ ਸੈਕਿੰਡ ਕਮਾਈ ਦੇ ਵਿੱਚੋਂ ਲੈ ਕੇ ਆਏ ਆ ਜੀ। ਜਿਹੜੇ ਮੈਨੂੰ ਕਹਿੰਦੇ ਸੀਗੇ ਕਿ YouTube ਦੇ ਉੱਤੇ ਕੁਝ ਨਹੀਂ ਕਰ ਸਕਦੇ,
ਇੱਧਰ ਦਾ ਆਵਾਜ਼।
ਜਿਹੜੇ ਕਹਿੰਦੇ ਸੀਗੇ ਕਿ sardar ਜੀ YouTube ਤੇ ਕੁਝ ਨਹੀਂ ਕਰ ਸਕਦੇ ਜੀ, ਉਹਨਾਂ ਨੂੰ ਕਰਕੇ ਦਿਖਾਇਆ ਹੋਇਆ ਆ। YouTube ਦੀ ਸੈਕਿੰਡ ਕਮਾਈ ਦੇ ਵਿੱਚੋਂ ਲੈ ਕੇ ਆਏ ਹੋਏ ਆ ਜੀ ਆਪਣੇ ਘਰਦਿਆਂ ਵਾਸਤੇ।